ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਅੱਜ ਬੜੇ ਅਹਿਮ ਮੁੱਦੇ ਤੇ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਨੇ ਨੇ ਕਿ ਕਿਵੇਂ ਸਾਡੇ ਦੇਸ਼ ਦੀਆਂ ਸਰਕਾਰਾਂ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਕਿਸਾਨਾਂ ਦਾ ਸ਼ੋਸ਼ਣ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਹੋਣ ਦੇ ਰਹੀਆਂ ਨੇ ਅ ਖਾਸ ਤੌਰ ਤੇ ਜਿਹੜੀ ਕਣਕ ਦੀ ਫਸਲ ਆ ਰਹੀ ਹੁਣ ਆਪਣੀ ਇਸ ਵਕਤ ਮੰਡੀਆਂ ਦੇ ਵਿੱਚ ਇਹ 2425 ਰੁਪਏ ਪ੍ਰਤੀ ਕੁਇੰਟਲ ਹੈ ਇਹਦਾ ਰੇਟ ਲੇਕਿਨ ਕਾਰਪੋਰੇਟ ਇਹਨੂੰ ਕਿਸ ਤਰ੍ਹਾਂ ਵੇਚ ਰਹੇ ਨੇ ਇਹ ਪਹਿਲਾਂ ਇਸ ਤੇ ਮੈਂ ਗੱਲ ਕਰਾਂ ਤੁਸੀਂ ਥੋੜੀ ਜਿਹੀ ਇੱਕ ਬੜੀ ਅੱਛੀ ਵੀਡੀਓ ਰਿਸਰਚ ਕਰਕੇ ਪਾਈ ਆ ਆਰਐਮਪੀ ਟੈਲੀਵਿਜ਼ਨ ਦੇ ਜਸਟ ਕਰੇ ਵਾਲ ਨੇ ਉਹਦੇ ਪਹਿਲਾਂ 2 ਮਿੰਟ 1-2 ਮਿੰਟ ਦੀ ਤੁਸੀਂ ਉਹਦੀ ਵਿਚਾਰ ਸੁਣੋ ਫਿਰ ਆਪਾਂ ਉਹਦੇ ਤੇ ਅੱਗੇ ਚਰਚਾ ਕਰਦੇ ਹਜ਼ਾਰ ਰੁਪਏ ਪ੍ਰਤੀ ਕੋਟੋ ਤੇ ਵੀ ਪੰਜਾਬ ਦੇ ਵਿੱਚ ਜੀ ਹਾਂ ਅਸਰ ਸਿਰਫ ਇਨਾ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ ਉਸ ਨੂੰ Flipkart ਵੇਚ ਰਿਹਾ ਤੇ ਉਹੀ ਕਣਕੇ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ 2425 ਰੁਪਏ ਪ੍ਰਤੀ ਕਟੋ ਤਾਂ ਆਪ 24 ਰੁਪਏ 25 ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ ਤੇ ਅੱਜ ਉਹੀ ਕਣਕ Amazon ਤੇ Flipkart ਵਰਗੀਆਂ ਕੰਪਨੀਆਂ 100 ਤੋਂ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚ ਰਹੀ ਹੈ ਉਨੇ ਨਹੀਂ ਸਮਝਾਉਂਦੀ ਕਿ ਕਣਕ ਨੂੰ ਉਗਾਉਣ ਵਾਲਾ ਕਿਸਾਨ 6 ਮਹੀਨੇ ਪਾਲਣ ਵਾਲਾ ਕਿਸਾਨ ਉਸ ਤੇ ਸਾਂਭ ਸੰਭਾਲ ਕਰਨ ਵਾਲਾ ਕਿਸਾਨ ਤੇ ਉਸ ਨੂੰ ਸਹੀ ਸਲਾਮਤ ਮੰਡੀ ਤੱਕ ਪਹੁੰਚਾਉਣ ਵਾਲਾ ਕਿਸਾਨ ਤੇ ਉਸ ਨੂੰ ਮੁੱਲ ਕਿੰਨਾ ਮਿਲਿਆ ਸਿਰਫ 24 ਰੁਪਏ 25 ਪੈਸੇ ਪ੍ਰਤੀ ਕਿਲੋ ਤੇ ਜਦ ਇਹ ਕਣਕ ਇੰਨਾ ਕਿਸਾਨਾਂ ਤੋਂ ਵੱਡੇ ਘਰਾਣਿਆਂ ਕੋਲ ਪਹੁੰਚੀ ਤਾਂ ਉਹਨਾਂ ਨੇ ਸਿਰਫ ਤੇ ਸਿਰਫ ਇਸ ਕਣਕ ਨੂੰ ਆਪਣੇ ਬ੍ਰਾਂਡ ਹੇਠ ਫੈਕਟਾਂ ਦੇ ਵਿੱਚ ਬੰਦ ਕੀਤਾ ਤੇ ਫਿਰ ਮਾਰਕੀਟ ਦੇ ਵਿੱਚ ਉਤਾਰਿਆ ਤਾਂ ਫਿਰ ਫੈਕਟਾਂ ਦੇ ਵਿੱਚ ਬੰਦ ਹੋ ਕੇ ਤੇ 24 ਰੁਪਏ 25 ਪੈਸੇ ਪ੍ਰਤੀ ਕਿਲੋ ਵਾਲੀ ਕਣਕ ਕਿਵੇਂ 100 ਤੋਂ 200 ਰੁਪਏ ਪ੍ਰਤੀ ਕਿਲੋ ਵਾਲੀ ਬਣ ਗਈ ਇਹ ਗੱਲ ਸਮਝ ਨਹੀਂ ਆਈ ਹੁਣ ਜਾਂ ਤਾਂ ਇਹ ਮੰਨੀਏ ਕਿ ਨਾ ਵਟੇ ਘਰਾਣਿਆਂ ਨੇ ਕਣਕ ਤੇ ਕੋਈ ਸੋਨੇ ਦੀ ਪਰਤ ਛਾੜ ਦਿੱਤੀ ਜਾਂ ਫਿਰ ਕੋਈ ਚਾਂਦੀ ਦੀ ਪਰਤ ਛਾੜ ਦਿੱਤੀ ਤੇ ਜਾਂ ਫਿਰ ਇਹ ਮੰਨੀਏ ਕਿ ਭਾਈ ਕਣਕ ਨੂੰ ਉਗਾਉਣ ਤੋਂ ਲੈ ਕੇ ਵੰਡਣ ਤੱਕ ਸਾਰ ਸੰਭਾਲ ਦਾ ਪੂਰਾ ਖਰਚਾ ਉਹਨਾਂ ਨੇ ਹੀ ਆਉਂਦਾ ਜਿਨ੍ਹਾਂ ਸਿਰਫ ਲਫਾਤਿਆਂ ਦੇ ਵਿੱਚ ਪੈਕ ਕਰਨ ਦਾ ਹੁੰਦਾ ਹੈ ਅਗਰ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਗੱਲ ਜ਼ਰੂਰ ਹੈ ਜੇ ਤੁਸੀਂ ਸਾਰਿਆਂ ਨੇ ਹੁਣ ਸੁਣਿਆ ਕਿ ਪੰਜਾਬ ਦਾ ਕਿਸਾਨ ਜਾਂ ਦੇਸ਼ ਦਾ ਕਿਸਾਨ 6 ਮਹੀਨੇ ਮਿਹਨਤ ਕਰਦਾ ਖੂਨ ਪਸੀਨਾ ਵਹਾਉਂਦਾ ਕਣਕ ਪਾਲਦਾ ਔਰ ਉਹਨੂੰ ਸਰਕਾਰ ਮਿਨਿਮਮ ਸਪੋਰਟ ਪ੍ਰਾਈਸ ਦੇ ਰਹੀ ਆ 2425 ਰੁਪਏ ਪ੍ਰਤੀ ਕਿੰਟਲ ਜੇ ਆਪਾਂ ਉਹਨੂੰ ਕਿਲੋਜ਼ ਕਨਵਰਟ ਕਰਦੇ 24 ਰੁਪਏ 25 ਪੈਸੇ ਪਰ ਕਿਲੋ ਸਾਡੀ ਜਿਹੜੀ ਖਰੀਦ ਕੀਤੀ ਜਾ ਰਹੀ ਕਣਕ ਦੀ ਗਵਰਨਮੈਂਟ ਵੱਲੋਂ ਬਕਾਇਦਾ ਮਨਜ਼ੂਰਸ਼ੁਦਾ ਸਰਕਾਰੀ ਰੇਟ ਤੇ ਲੇਕਿਨ ਇਹੀ ਕਾਰਨ ਕਿ ਜਦੋਂ Amazon ਜਾਂ Flipkart ਵਰਗੇ ਕੋਰਪੋਰੇਟ ਘਰਾਣੇ ਜਿਨੂੰ ਆਪਾਂ ਰੋਜ਼ ਘਰਾਂ ਚੋਂ ਬੈਠੇ ਆਰਡਰ ਕਰਦੇ ਆ ਉਹ ਜਦੋਂ ਵੇਚਦਿਆਂ ਨੇ ਤੇ ਉਹ ਇਹਦਾ ਰੇਟ ਚੱਕ ਕੇ ਲੈ ਜਾਂਦੀਆਂ ਰਿਟੇਲ ਮਾਰਕੀਟ ਵਿੱਚ ਲਗਭਗ 100 ਰੁਪਏ ਕਿਲੋ ਤੋਂ ਲੈ ਕੇ 1500 ਰੁਪਏ ਕਿਲੋ ਤੱਕ ਲੈ ਕੇ ਬਲਕਿ 100 ਰੁਪਏ 150 200 ਰੁਪਏ ਕਿਲੋ ਤੱਕ ਯਾਨੀ ਕਿ ਕਣਕ ਦਾ ਉਸੇ ਕਣਕ ਦਾ ਰੇਟ ਜਿਹੜਾ ਵਾ ਉਹ 10000 ਰੁਪਏ ਪ੍ਰਤੀ ਕੁਇੰਟਲ ਜੇ ਉਹ ਸੂ ਥੋੜਾ ਜਿਹਾ ਉਹ ਆਰਗੇਨਿਕ ਕਰਕੇ ਬ੍ਰਾਂਡ ਕਰਕੇ ਵੇਚ ਲੈਣ ਤਾਂ ਫਿਰ ਅਗਰ ਉਹ 200 ਰੁਪਏ ਤੱਕ ਰੇਟ ਜਾ ਰਿਹਾ ਜਾਂ 150 ਜਾਂ 200 ਰੁਪਏ ਪ੍ਰਤੀ ਕਿਲੋ ਜਾ ਰਿਹਾ ਤਾਂ ਉਹਦਾ ਮਤਲਬ ਹੈ ਕਿ ਕਣਕ ਦਾ ਭਾਅ ਲਗਭਗ 15000 ਰੁਪਏ ਤੋਂ ਲੈ ਕੇ 20000 ਰੁਪਏ ਪ੍ਰਤੀ ਕੁਇੰਟਲ ਹੈ ਹੁਣ ਤੁਸੀਂ ਦੱਸੋ ਮੈਨੂੰ ਕਿ ਇੱਕ ਪਾਸੇ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਐਮਐਸਪੀ ਇਸ ਕਰਕੇ ਸਾਨੂੰ ਥੋੜਾ ਜਿਹਾ ਉਹਦਾ ਰੇਟ ਠੀਕ ਰੱਖਣਾ ਪੈਂਦਾ ਕਿਉਂਕਿ ਇਹ ਕਣਕ ਅਲਟੀਮੇਟਲੀ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਾਂ ਜਿਹੜੇ ਰਿਟੇਲਰਸ ਨੇ ਜਾਂ ਜਿਹੜੇ ਕੰਜ਼ਿਊਮਰਸ ਨੇ ਦੇਸ਼ ਦਾ 140 ਕਰੋੜ ਜਿਹੜਾ ਲੋਕੀ ਰਹਿੰਦੇ ਨੇ ਉਹਨਾਂ ਨੂੰ ਆਟਾ ਚਾਹੀਦਾ ਉਹਨਾਂ ਨੇ ਕਣਕ ਖਾਣੀ ਆ ਇਸ ਕਰਕੇ ਅਸੀਂ ਬਹੁਤਾ ਰੇਟ ਦਾ ਚੱਕ ਨਹੀਂ ਸਕਦੇ ਪਰ ਉਹ ਤਾਂ ਜਿਹੜੇ ਸ਼ਹਿਰਾਂ 'ਚ ਬੈਠੇ ਕੰਜ਼ਿਊਮਰਸ ਨੇ ਉਹ ਤਾਂ Amazon ਤੇ Flipkart ਕੋਲ ਆਰਡਰ ਕਰਕੇ ਇਹੀ ਕਣਕ ਜਿਹੜੀ 24 ਰੁਪਏ 25 ਪੈਸੇ ਕਿਲੋ ਦੀ ਹੈ ਇਹਨੂੰ ਲਗਭਗ 100 ਰੁਪਏ ਤੋਂ ਲੈ ਕੇ 150 ਰੁਪਏ ਕਿਲੋ ਤੱਕ ਖਰੀਦ ਰਹੇ ਨੇ that means ਉਹਨਾਂ ਕੋਲ ਪਰਚੇਸ ਪਾਵਰ ਹੈਗੀ ਆ ਮੱਲਿਆ ਪਿੰਡਾਂ ਦੇ ਵਿੱਚ ਗਰੀਬ ਲੋਕ ਬੈਠੇ ਨੇ ਪਰ ਉਹਨਾਂ ਨੂੰ ਤਾਂ ਸਰਕਾਰ ਸਬਸਿਡਾਈਜ਼ਡ ਢੇਡ ਦੇ ਉੱਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਪੀ ਡੀ ਐਸ ਦੇ ਰਾਹੀਂ ਲਗਭਗ ਮੁਫਤ ਜਿਹੜਾ ਹੈ ਆਟਾ ਜਾਂ ਕਣਕ ਜਿਹੜੀ ਪਹੁੰਚਦੀ ਪਿੰਡਾਂ ਦੇ ਵਿੱਚ ਆਮ ਗਰੀਬ ਜਨਤਾ ਨੂੰ ਸੋ ਦੈਟ ਮੀਨਸ ਕਿ ਮਾਰਕੀਟਿੰਗ ਦੇ ਵਿੱਚ ਬਹੁਤ ਵੱਡਾ ਕਪਲਾਵਾ ਉਹੀ 6 ਮਹੀਨੇ ਦੀ ਪਾਲੀ ਹੋਈ ਮਿਹਨਤ ਨਾ ਫਸਲ ਜਿਹੜੀ ਥੋੜੇ ਦਿਨ ਪਹਿਲਾਂ ਅੱਗਾ ਨਾ ਖਰਾਬ ਹੋ ਗਈ بارش ਨਾ ਖਰਾਬ ਹੋ ਗਈ ਬਿਲਕੁਲ ਉਹਨੂੰ ਸਿਫਰ ਮਿਲਿਆ ਕਿਸਾਨ ਨੂੰ ਉਹ ਕਾਰਪੋਰੇਟ ਘਰਾਣੇ ਅੱਛੇ ਉਹਦੀ ਪੈਕੇਜਿੰਗ ਕਰਕੇ ਵਧੀਆ ਮਟੀਰੀਅਲ ਲਾ ਕੇ ਉਹਦੇ ਚ ਬ੍ਰਾਂਡਿੰਗ ਕਰਕੇ ਉਹੀ ਕਣਕ ਨੂੰ 4 ਗੁਣਾ 6 ਗੁਣਾ 8 ਗੁਣਾ ਕੀਮਤ ਲਈ ਜਾਦੀ ਹੈ ਇਹਦਾ ਮਤਲਬ ਇਹ ਸਾਡੇ ਸਿਸਟਮ ਦਾ ਬਹੁਤ ਵੱਡਾ ਫਲੋ ਹੈ ਕੇਂਦਰ ਸਰਕਾਰ ਯਾਦਾ ਇਹ ਸਾਰੇ ਕਾਰਪੋਰੇਟ ਘਰਾਣਿਆਂ ਨੂੰ ਵੀ ਕਿਸੇ ਤਰੀਕੇ ਨਾਲ ਇਹਨਾਂ ਦੀਆਂ ਰੇਟ ਜਿਹੜੀ ਰਿਟੇਲ ਪ੍ਰਾਈਸਸ ਨੇ ਇਹਨੂੰ ਕੰਟਰੋਲ ਕੀਤਾ ਜਾਵੇ ਉਹਨਾਂ ਤੇ ਕੋਈ ਕੰਟਰੋਲ ਨਹੀਂਗਾ ਸਾਡੇ ਤੇ ਸਿਰਫ ਕੈਪਿੰਗ ਤੇ ਸਾਡਾ ਕੰਟਰੋਲ ਆ ਇਹ ਬਹੁਤ ਵੱਡਾ ਸ਼ੋਸ਼ਣ ਆ ਇਹ ਬਹੁਤ ਵੱਡਾ ਐਕਸਪਲੋਇਟੇਸ਼ਨ ਆ ਇਸੇ ਕਰਕੇ ਸਾਡੇ ਦੇਸ਼ ਦਾ ਕਿਸਾਨ ਤੇ ਪੰਜਾਬ ਦਾ ਕਿਸਾਨ ਅ ਕਰਜ਼ਈਆ ਔਰ ਆਤਮ ਹੱਤਿਆ ਤੱਕ ਉਤਰਿਆ ਹੋਇਆ ਵਾ ਲੇਕਿਨ ਸਰਕਾਰਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਨਹੀਂ ਆ ਇਹਦੇ ਚ ਇੱਕ ਗੱਲ ਹੋਰ ਵੀ ਬਹੁਤ ਵੱਡੀ ਆ ਮੈਂ ਪੰਜਾਬ ਗਵਰਨਮੈਂਟ ਦੀ ਗੱਲ ਕਰਦਾ ਇਹ ਕਹਿੰਦੇ ਜੇ ਅਸੀਂ ਕਣਕ ਤੇ ਝੋਨੇ ਦੇ ਫਸਲੀ ਚੱਕਰ ਚੋਂ ਲੋਕਾਂ ਨੂੰ ਕੱਢਣਾ ਤੁਸੀਂ ਕਦੀ ਐਕਸਪੋਰਟ ਕੀਤਾ ਕਿ ਮਾਰਕੀਟ ਵੀ ਆਪਾਂ ਲੱਭ ਸਕਦੇ ਆ ਆਹੀ ਐਮਾਜ਼ਨ ਤੇ ਫਲਿੱਪਕਾਰਟ ਹੀ ਮਾਰਕੀਟ ਹੈ ਆਪਣੇ ਅੱਛਾ ਕਿਸੇ ਨੇ ਅੱਗੇ ਕੋਸ਼ਿਸ਼ ਨਹੀਂ ਕੀਤੀ ਕੇਂਦਰ ਸਰਕਾਰ ਨਾਲ ਗੱਲ ਕਰਕੇ ਕਿ ਅਸੀਂ ਜਿਹੜੇ ਸਾਡੇ ਗਵਾਂਢੀ ਮੁਲਕ ਨੇ ਜਿਵੇਂ ਕਿ ਮਿਡਲ ਈਸਟ ਆ ਸਾਰਾ ਜਿਹੜਾ ਸਾਊਦੀ ਅਰੇਬੀਅਨ ਕੰਟਰੀਜ਼ ਨੇ ਯੂਏਈ ਹੈ ਦੁਬਈ ਵਗੈਰਾ ਹੈ ਇੱਥੇ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਇੱਥੇ ਕੋਈ ਅਨਾਜ ਨਹੀਂ ਹੁੰਦਾ ਉਹ ਆਪਣਾ ਸਾਰਾ ਅਨਾਜ ਕਿੱਥੋਂ ਮੰਗਵਾਉਂਦੇ ਨੇ ਜਾਂ ਤਾਂ ਲਾਟਿਨ ਅਮਰੀਕਨ ਕੰਟਰੀਜ਼ ਤੋਂ ਮੰਗਵਾਉਂਦੇ ਨੇ ਅਰਜנטיਨਾ ਬ੍ਰਾਜ਼ੀਲ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ ਫਲਾਈਟਾਂ ਤੋਂ ਤੇ ਜਾਂ ਮੰਗਵਾਉਂਦੇ ਨੇ ਅਫਰੀਕਨ ਕੰਟੀਨੈਂਟ ਤੋਂ ਉਹ ਵੀ ਬਹੁਤ ਕਈ ਹਜ਼ਾਰ ਕਿਲੋਮੀਟਰ ਤੇ ਸਾਡੇ ਤਾਂ ਇਥੋਂ ਅੰਮ੍ਰਿਤਸਰ ਤੋਂ ਡਰਾਈਪੋਰਟ ਆ ਜਿਹੜਾ ਇਹ ਕਹਿੰਦੇ ਸੀਗੇ ਕਿ ਲੁਧਿਆਣੇ ਤੋਂ ਚਲਾਉਣਾ ਡਰਾਈਪੋਰਟ ਉਹਦਾ ਸਾਰਾ 2 2 ਘੰਟੇ ਦਾ ਸਫ਼ਰ ਹੈ ਇੱਕ tMapਾਕੇ ਤੋਂ ਬਹੁਤ ਵੱਡੀ ਹੈ ਦੂਸਰਾ ਮੈਂ ਕਹਿਣਾ ਚਾਹੁੰਦਾ ਅਸੀਂ ਵਜ਼ਾਤ ਕਿਉਂ ਕਰਦੇ ਕਿ ਪਾਕਿਸਤਾਨ ਨਾਲ ਬਾਰਡਰ ਖੋਲਣਾ ਚਾਹੀਦਾ ਇਸੇ ਕਰਕੇ ਕਿਉਂਕਿ ਸਾਡੀ ਜਿਹੜੀ ਕਣਕ ਦੀ ਝੋਨੇ ਦੀ ਗੰਨੇ ਦੀ ਆਲੂ ਦੀ ਕੀਮਤ ਹੈ ਉਹ ਬੇ ਬੇਤਹਾਸ਼ਾ ਜ਼ਿਆਦਾ ਹੈ ਇੰਟਰਨੈਸ਼ਨਲ ਮਾਰਕੀਟ ਚ ਜਸਟ ਬਿਯੋਂਡ ਪਾਕਿਸਤਾਨ ਪਾਕਿਸਤਾਨ ਤੋਂ ਅੱਗੇ ਜੇ ਅਗਰ ਦਰਵਾਜ਼ੇ ਖੁੱਲ ਜਾਣ ਇਸ ਵਪਾਰ ਦੇ ਤਾਂ ਮੈਂ ਸਮਝਦਾ ਕਿ ਮਾਰਕੀਟ ਜਿਹੜੀ ਆ ਉਹ ਅਨਲਿਮਿਟਿਡ ਹੈ ਪਾਕਿਸਤਾਨ ਤੋਂ ਬਿਯੋਂਡ ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੈਨਿਸਤਾਨ, ਉਜ਼ਬੇਕਿਸਤਾਨ ਸਾਰਾ ਰੂਸ ਦਾ ਇਲਾਕਾ ਠੰਡਾ ਜਿੱਥੇ ਕੁਝ ਨਹੀਂ ਹੋ ਰਿਹਾ ਇਹ ਸਾਰੇ ਮਾਰਕੀਟ ਹੀ ਮਾਰਕੀਟ ਆ ਔਰ ਇੰਨੀ ਜ਼ਿਆਦਾ ਕਮਾਈ ਪੰਜਾਬ ਦੇ ਕਿਸਾਨ ਨੂੰ ਹੋ ਸਕਦੀ ਲੇਕਿਨ ਸਾਡੇ ਦੇਸ਼ ਦੀ ਸਰਕਾਰ ਨਾ ਉਹ ਕਰਨ ਦਿੰਦੀ ਆ ਤੇ ਭਗਵਾਨ ਤਮਨ ਨੂੰ ਤਾਂ ਮੇਰੇ ਖਿਆਲ ਆ ਕਿ ਇਸ ਗੱਲ ਦਾ ਇਲਮ ਘੱਟ ਲੱਗਦਾ ਵਾ ਕਿ ਉਹਨੇ ਕੋਸ਼ਿਸ਼ ਹੀ ਨਹੀਂ ਕਦੀ ਕੀਤੀ ਕਿ ਮੈਂ ਕੇਂਦਰ ਨਾਲ ਜਾ ਕੇ ਗੱਲ ਕਰਾਂ ਕਿ ਘੱਟੋ ਘੱਟ ਵਪਾਰ ਵਾਸਤੇ ਬਾਰਡਰ ਖੋਲੋ ਚਲੋ ਹੁਣ ਤਾਂ ਹਾਲਾਤ ਬਹੁਤ ਹੀ ਜ਼ਿਆਦਾ ਵਿਗੜ ਗਏ ਨੇ ਨਾ ਕਿ ਪਹਿਲਗਾਮ ਦੀ ਕਿਲਿੰਗ ਸੇ ਕਰਕੇ ਬਿਲਕੁਲ ਸਾਰਾ ਮਤਲਬ ਕੀ ਕਹਿੰਦੇ ਕਿ ਵੱਡੇ ਪੇਮਾਨੇ ਤੇ ਨਫ਼ਰਤ ਦੀ ਰਾਜਨੀਤੀ ਚੱਲ ਰਹੀ ਹੁਣ ਸਾਰਾ ਕੁਝ ਭੁੱਲ ਗਏ ਕਣਕ ਭੁੱਲ ਗਏ ਝੋਨਾ ਭੁੱਲ ਗਏ ਏ ਇਮਪਲੋਇਮੈਂਟ ਭੁੱਲ ਗਏ ਜਾਂ ਹੋਰ ਪੰਜਾਬ ਦੇਸ਼ ਦੇ ਵਿੱਚ ਜਿਹੜੇ ਮਸਲੇ ਨੇ ਮਹਿੰਗਾਈ ਦਾ ਮਸਲਾ ਇਨਫਲੇਸ਼ਨ ਦਾ ਮਸਲਾ ਉਹ ਸਾਰਾ ਕੁਝ ਹੁਣ ਛੁੱਟ ਚੁੱਕਾ ਹੁਣ ਤਾਂ ਬਸ ਇੱਕੋ ਗੱਲ ਆਪਣੇ ਵਿਰੋਧੀਆਂ ਨੂੰ ਤਹਿ ਸ਼ਨੈਸ਼ ਕਰ ਦੋ ਮੈਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਹਾਲਾਂਕਿ ਮੇਰਾ ਇਹ ਮੰਨਣਾ ਵਾ ਕਿ ਗੋਲੀ ਬਨਾਮ ਗੋਲੀ ਕੋਈ ਰੈਜ਼ੋਲੂਸ਼ਨ ਨਹੀਂਗਾ ਰੈਜ਼ੋਲੂਸ਼ਨ ਉਹਦਾ ਪੋਲਿਟਿਕਲ ਹੈ ਪਰ ਚਲੋ ਉਹਨਾਂ ਦੀ ਮਰਜ਼ੀ ਲੇਕਿਨ ਕਹਿਣ ਤੋਂ ਭਾਵ ਕਿ ਸਾਡੇ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ ਉਹ ਸਾਰੇ ਉਹਦੇ ਵਿੱਚ ਕੀ ਕਹਿੰਦੇ ਹੁੰਦੇ ਕਿ ਖਤਮ ਹੋ ਕੇ ਰਹਿ ਗਏ ਨੇ ਅੱਜ ਹੀ ਮੈਂ ਪੜ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਆਲੂਆਂ ਦੀ ਬੜੀ ਬੇਕਦਰੀ ਹੋ ਗਈ ਹੈ ਆਲੂ ਤੁਸੀਂ ਦੇਖ ਰਹੇ ਹੋ ਕਿ ਬੜੀ ਮਿਹਨਤ ਨਾਲ ਪਾਲਿਆ ਜਾਂਦਾ ਬੜੀ ਮਹਿੰਗੀ ਫਸਲ ਹੈਗੀ ਹੈ ਉਹਨਾਂ ਨੇ ਕਿਹਾ ਜੀ ਇਦੇ ਵਿੱਚ ਪ੍ਰਤੀ ਏਕੜ ਆਲੂ ਨੂੰ ਪਾਲਣ ਵਿੱਚ ਉਹਦੀਆਂ ਖਾਦਾਂ ਵਗੈਰਾ ਲੇਬਰ ਐਟ ਸੈਟਰਾ ਆਲਮੋਸਟ 40-50 ਹਜ਼ਾਰ ਪਰ ਪ੍ਰਤੀ ਏਕੜ ਕੋਸਟ ਆਦੀ ਲੇਕਿਨ ਉਨੀ ਉਹਦੀ ਕੀਮਤ ਨਹੀਂ ਹੈ ਅੱਜ ਪੰਜਾਬ ਦੇ ਵਿੱਚ ਹੋ ਸਕਦਾ ਆਲੂ ਵਾਲਾ ਨੂੰ ਫਿਰ ਇੱਕ ਵਾਰੀ ਸੜਕਾਂ ਦੇ ਉੱਤੇ ਆਪਣੇ ਆਲੂ ਰੋਲਣ ਰੋਲਣੇ ਪੈਣ ਤੇ ਜੇ ਆ ਬਾਰਡਰ ਖੁੱਲਾ ਹੁੰਦਾ ਜਾਂ ਪੰਜਾਬ ਸਰਕਾਰ ਮਾਰਕਟਿੰਗ ਐਵੇਨਿਊਜ਼ ਗਵਰਨਮੈਂਟ ਆਫ ਇੰਡੀਆ ਨਾਲ ਬੈਠ ਕੇ ਵਰਕਆਊਟ ਕਰੇ ਕਿ ਸਾਡਾ ਤਾਂ ਗਲਟ ਹੈ ਐਗਰੀਕਲਚਰ ਦਾ ਸਾਡੇ ਕੋਲ ਇੰਨੀ ਜ਼ਿਆਦਾ ਪ੍ਰੋਡਿਊਸ ਹੈ ਤੁਸੀਂ ਸਾਡੇ ਕੋਲੋਂ ਅ ਇਹ ਇਹ ਨੂੰ ਬਹੁਤ ਘੱਟ ਰੇਟਸ ਉੱਤੇ ਚੱਕ ਰਿਹਾ ਹਾਂ ਸਾਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੀਆਂ ਫਸਲਾਂ ਵੇਚਣ ਦਾ ਇਜਾਜ਼ਤ ਹੋਣੀ ਚਾਹੀਦੀ। ਅਗਰ ਗਵਰਨਮੈਂਟ ਆਫ ਇੰਡੀਆ ਇੰਪੋਰਟ ਕਰ ਸਕਦੀ ਹੈ ਖੇਤੀ ਦੀਆਂ ਚੀਜ਼ਾਂ ਜਿਵੇਂ ਦਾਲਾਂ ਉਹ ਸਾਰੀਆਂ ਇੰਪੋਰਟ ਹੋ ਰਹੀਆਂ ਨੇ ਬਾਹਰੋਂ ਤੇ ਫਿਰ ਸਾਡੀ ਕਣਕ ਤੇ ਸਾਡਾ ਝੋਨਾ ਸਾਡੇ ਗੰਦੇ ਦੀ ਫਸਲ ਯਾਨੀ ਕਿ ਖੰਡ ਅਤੇ ਨਾਲ ਜਿਹੜਾ ਆਲੂ ਆ ਇਸ ਨੂੰ ਕਿਉਂ ਨਹੀਂ ਐਕਸਪੋਰਟ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਮੈਂ ਛੋਟਾ ਜਿਹਾ ਸੀਗਾ ਮੈਨੂੰ ਗੱਲ ਅੱਛੀ ਤਰ੍ਹਾਂ ਯਾਦ ਹੈ ਮੈਂ ਪੜਦਾ ਸੀਗਾ 80 80 ਦੇ ਦਹਾਕੇ ਦੀ ਗੱਲ ਆ 이란 ਤੋਂ ਬਹੁਤ ਵੱਡੇ ਇਹ ਕੰਡੀਸ਼ਨ ਟਰੱਕਸ ਆਏ ਸੀਗੇ ਔਰ ਪੰਜਾਬ ਦਾ ਆਲੂ ਇਰਾਨ ਵਿੱਚ ਐਕਸਪੋਰਟ ਹੋ ਰਿਹਾ ਸੀ। ਦੈਟ ਮੀਨਸ देयर इज ਅ ਪੋਸਿਬਿਲਿਟੀ ਪਰ ਭਗਵੰਤ ਮਾਨ ਦੇ ਕੋਲ ਚੁਟਕਲੇ ਸੁਣਾਉਣ ਤੋਂ ਪਰਚੇ ਦਰਜ ਕਰਨ ਤੋਂ ਨਫਰਤ ਦੀ ਭਾਵਨਾ ਨਾਲ ਕੰਮ ਕਰਨ ਤੋਂ ਇਲਾਵਾ ਮੈਨੂੰ ਲੱਗਦਾ ਫੇਲ ਹੀ ਨਿਕਾ। ਔਰ ਸਾਰਾ ਪੰਜਾਬ ਦਾ ਮੈਕੈਨਿਜ਼ਮ ਥੱਪ ਪਿਆ ਵਾ। ਸਾਰੇ ਪੰਜਾਬ ਦੀ ਜਿਹੜੀ ਐਡੀ ਟਾਪ ਹੈਵੀ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਕਿ ਕਿਵੇਂ ਅਸੀਂ ਇਹਨਾਂ ਦੀ ਫਸਲਾਂ ਦਾ ਠੀਕ ਮੁੱਲ ਦੇਣਾ ਕਿਤੇ ਯਾਦ ਨਹੀਂਗਾ। ਨਾ ਸਾਡੇ ਮੁਆਵਜ਼ਾ ਦਿੱਤਾ ਗਿਆ ਮੇਰੇ ਆਪਣੇ ਹਲਕੇ ਚ ਤਲਵਾੜੇ ਪਿੰਡ ਵਿੱਚ ਪੱਲੋਚੱਕ ਚ ਅੱਗ ਲੱਗੀ ਟਰੈਕਟਰ ਸੜ ਗਿਆ ਵਾ ਮੰਡ ਰਾਪੁਰ ਰਈਆਂ ਚ ਅੱਗ ਲੱਗੀ ਆ ਔਰ ਫਿਰ ਤੁਸੀਂ ਚਲੇ ਜਾਓ ਕੋਟਕਪੂਰਾ ਹਲਕੇ ਵਿੱਚ ਜੈਤੋ ਹਲਕੇ ਵਿੱਚ ਫਾਜ਼ਿਲਕਾ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਪਟਿਆਲਾ ਤੇ ਆ ਜਿਹੜਾ ਤੁਹਾਡਾ ਭਵਾਨੀਗੜ੍ਹ ਦਾ ਏਰੀਆ ਇੱਥੇ ਬੇਮੌਸਮੀ ਬਾਰਿਸ਼ ਤੇ ਘੜਿਆ ਨਾ ਕੰਟ ਤਬਾਹ ਹੋ ਗਈ ਲੇਕਿਨ ਕਿਸੇ ਨੇ ਕੋਈ ਇੱਕ ਨਵੇਂ ਪੈਸੇ ਦਾ ਮੁਆਵਜ਼ਾ ਮੁਰਗੀ ਬੱਕਰੀ ਦਾ ਤੱਕੀ ਦੇਣਾ ਸੀਗਾ ਜੈਨੂਅਲੀ ਜਿਹੜਾ ਬਣਦਾ ਮੁਆਵਜ਼ਾ ਕਿਸਾਨ ਦਾ ਉਹ ਅੱਜ ਤੱਕ ਨਹੀਂ ਦਿੱਤਾ ਸੋ ਮੇਰੇ ਵੀਰੋ ਤੁਸੀਂ ਵੀ ਜਾ ਸਕਦੇ ਹੋ ਇਸ ਆਰਐਮਪੀ ਟੈਲੀਵਿਜ਼ਨ ਦੇ ਇਸ ਲਿੰਕ ਨੂੰ ਰਿਸਰਚ ਕਰਕੇ ਪੂਰੀ ਡਿਟੇਲ ਰਿਪੋਰਟ ਜਿਹਦੇ ਵਿੱਚ ਅਲਟੀਮੇਟਲੀ ਕਿਸਾਨਾਂ ਨੇ ਵੀ ਆਪਣਾ ਪੱਖ ਰੱਖਿਆ ਕਿਸਾਨ ਲੀਡਰਸ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਰੱਖਿਆ ਇਹ ਬਹੁਤ ਇੱਕ ਇੰਪੋਰਟੈਂਟ ਇਸ਼ੂ ਆ ਸਾਡੇ ਭਵਿੱਖ ਨਾਲ ਸਾਡੀ ਜ਼ਿੰਦਗੀ ਸਾਡੇ ਬੱਚਿਆਂ ਨਾਲ ਸਾਡੀਆਂ ਪੀੜ੍ਹੀਆਂ ਨਾਲ ਜੁੜਿਆ ਜਿਹੜਾ ਇਹ ਮਸਲਾ ਵਾ ਇਹਦੇ ਤੇ ਜ਼ਰੂਰ ਗੋਲ ਕਰਨਾ ਔਰ ਅਗਰ ਤੁਹਾਨੂੰ ਇਹ ਮੁੱਦਾ ਠੀਕ ਲੱਗਦਾ ਕਿ ਸਾਡਾ ਐਕਸਪਲੋਇਟੇਸ਼ਨ ਕਾਰਪੋਰੇਟ ਜਿਹੜੇ ਆਪਾਂ ਰੋਜ਼ਨਾਮਾ ਪੜ੍ਹਦੇ ਆ Đਾਨੀ ਤੇ ਅੰਬਾਨੀ ਤੇ ਵੱਡੇ ਵੱਡੇ ਆਦਮੀ ਉਹ ਸਿਰਫ ਸਾਡੀ ਕਣਕ ਨੂੰ ਐਵੇਂ ਪੈਕਟਾਂ ਚ ਪਾ ਕੇ ਉਹਨੂੰ ਥੋੜਾ ਜਿਹਾ ਬ੍ਰਾਂਡਿੰਗ ਕਰਕੇ ਪਾਲਿਸ਼ ਕਰਕੇ ਤੇ 4 6 8 ਗੁਣਾ ਸਾਡੀ ਫਸਲ ਦਾ ਕੀਮਤ ਲੈ ਰਹੇ ਨੇ ਇਹ ਇਹ فرض ਕਰੋ ਅਗਰ ਇਹੀ ਲਗਭਗ 10000 ਰੁਪਏ ਪ੍ਰਤੀ ਕੁਇੰਟਲ ਰੇਟ ਕਿਸਾਨਾਂ ਨੂੰ ਮਿਲਦਾ ਹੋਵੇ ਤਾਂ ਸਾਡੇ ਵਾਰੇ ਦਿਾਰੇ ਹੋ ਜਾਣ ਸਾਡੇ ਕਰਜ਼ੇ ਲੱਤ ਜਾਣ ਸਾਡੇ ਬੱਚੇ ਵੀ ਆਮ ਕਿਸਾਨ ਦੇ ਬੱਚੇ ਚੰਗੇ ਥਾਂ ਪੜ੍ਹ ਸਕਣ ਔਰ ਆਮ ਕਿਸਾਨ ਤੇ ਖੇਤ ਮਜ਼ਦੂਰ ਦੀ ਜ਼ਿੰਦਗੀ ਅੱਛੀ ਹੋ ਸਕੇ ਆਪਣੇ ਮਾਪਿਓ ਦਾ ਚੰਗੇ ਥਾਂ ਇਲਾਜ ਕਰਾ ਸਕੇ ਇਹ ਇੰਪੋਰਟੈਂਟ ਇਸ਼ੂ ਆ ਜਿਹੜਾ ਕਿ ਹੁਣ ਇਸ ਵਕਤ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਨਫਰਤ ਦੀ ਰਾਜਨੀਤੀ ਚੱਲਦੀ ਉਹਦਾ ਸ਼ਿਕਾਰ ਹੋ ਕੇ ਬਿਲਕੁਲ ਰੁੱਲ ਚੁੱਕਾ ਵਾ ਮੈਂ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ